ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਹੱਡ ਬੀਤੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ। ਜਿਨ੍ਹਾਂ ਦੇ ਕਾਰੋਬਾਰ ਵਿੱਚ ਬਰਕਤ ਨਹੀਂ ਪੈਂਦੀ, ਉਸ ਦਾ ਕਿਹੜੇ ਵੱਡੇ ਕਾਰਨ ਹਨ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਅਤੇ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਸਾਧੂ ਸੰਤਾਂ ਦੇ ਬਚਨ ਮੰਨਦੇ ਹਾਂ ਤਾਂ ਵਾਹਿਗੁਰੂ ਸਾਡੀ ਬੇੜੀ ਕਿਵੇਂ ਪਾਰ ਲਾਉਂਦੇ ਹਨ। ਸਾਧ ਸੰਗਤ ਜੀ, ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਦੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਇੱਕ ਵਾਰੀ ਦੀ ਗੱਲ ਹੈ, ਇੱਕ ਸੇਠ ਸੀ ਜਿਸ ਦਾ ਕਾਰੋਬਾਰ ਨਹੀਂ ਚੱਲ ਰਿਹਾ ਸੀ। ਉਹ ਬਹੁਤ ਮਿਹਨਤ ਕਰਦਾ ਸੀ, ਪਰ ਸਾਧ ਸੰਗਤ ਜੀ, ਉਸ ਦੇ ਕੰਮ ਵਿੱਚ ਬਰਕਤ ਨਹੀਂ ਸੀ ਪੈਂਦੀ। ਸਾਧ ਸੰਗਤ ਜੀ, ਅੱਜ ਬਹੁਤ ਲੋਕਾਂ ਦੀ ਇਹ ਮੁਸੀਬਤ ਹੈ, ਘਰਾਂ ਵਿੱਚ ਪੈਸੇ ਦੀ ਬਰਕਤ ਨਹੀਂ ਰਹਿੰਦੀ ਤੇ ਕੰਮਕਾਰ ਵੀ ਨਹੀਂ ਚੱਲ ਰਹੇ। ਸਾਧ ਸੰਗਤ ਜੀ, ਆਪਾਂ ਵਹਿਮਾਂ ਭਰਮਾਂ ਵਿੱਚ ਪੈ ਜਾਂਦੇ ਹਾਂ। ਬੰਦੇ ਕਿਸੇ ਨੂੰ ਦੋਸ਼ ਦੇਣ ਲੱਗ ਪੈਂਦਾ ਹੈ ਕਿ ਉਸ ਬੰਦੇ ਨੇ ਮੇਰਾ ਕੰਮ ਵਿਗਾੜ ਦਿੱਤਾ ਹੈ। ਸਾਧ ਸੰਗਤ ਜੀ, ਉਸ ਬੰਦੇ ਨੇ ਮੈਨੂੰ ਨਜ਼ਰ ਲਗਾ ਦਿੱਤੀ ਹੈ। ਦੇਖੋ ਸਾਧ ਸੰਗਤ ਜੀ, ਆਪ ਜੀ ਨੂੰ ਵੀ ਕੋਈ ਉਪਵਾਸ ਧਾਰਨ ਕਰਨ ਦੀ ਲੋੜ ਨਹੀਂ। ਸਾਧ ਸੰਗਤ ਜੀ, ਜਦੋਂ ਉਹ ਸੇਠ ਉਹਦਾ ਕਾਰੋਬਾਰ ਨਹੀਂ ਚੱਲ ਰਿਹਾ ਸੀ ਤੇ ਕੰਮਕਾਰ ਵਿੱਚ ਬਰਕਤ ਨਹੀਂ ਪੈ ਰਹੀ ਸੀ, ਤਾਂ ਫਿਰ ਉਹ ਇੱਕ ਵਾਰ ਹੰਸਾਲੀ ਸਾਹਿਬ ਸੰਤ ਬਾਬਾ ਅਜੀਤ ਸਿੰਘ ਜੀ ਦੇ ਦਰਸ਼ਨ ਕਰਨ ਲਈ ਗਿਆ। ਸਾਧ ਸੰਗਤ ਜੀ, ਜਦੋਂ ਉਹ ਦਰਸ਼ਨ ਕਰਨ ਲੱਗਾ ਤਾਂ ਉਸਨੇ ਬਾਬਾ ਜੀ ਨੂੰ ਦੱਸਿਆ ਕਿ ਬਾਬਾ ਜੀ, ਮੈਂ ਮਿਹਨਤ ਇੰਨੀ ਕਰਦਾ ਵਾਂ, ਮੇਰੇ ਕਾਰੋਬਾਰ ਵਿੱਚ ਬਰਕਤ ਨਹੀਂ ਪੈਂਦੀ। ਸਾਧ ਸੰਗਤ ਜੀ, ਤਾਂ ਮਹਾਂਪੁਰਸ਼ ਕਹਿੰਦੇ, ਭਾਈ ਮਿਹਨਤ ਕਰਿਆ ਕਰੋ, ਪਰ ਬਰਕਤ ਨਹੀਂ ਪੈਂਦੀ। ਕਾਰੋਬਾਰ ਵਿੱਚ ਬਰਕਤ ਕਿਵੇਂ ਪਵੇ? ਜਦੋਂ ਸਾਧੂਆਂ ਤੋਂ ਉਸ ਬੰਦੇ ਨੇ ਪੁੱਛਿਆ ਕਿ ਬਾਬਾ ਜੀ, ਦੱਸੋ ਮੈਂ ਕੀ ਕਰਾਂ? ਤਾਂ ਬਾਬਾ ਜੀ ਆਪਣੀ ਭਗਤੀ ਵਿੱਚ ਲੀਨ ਸੀ। ਤਾਂ ਬਾਬਾ ਜੀ ਨੇ ਆਪਣਾ ਸਿਰ ਉੱਪਰ ਨਾ ਚੁੱਕਿਆ, ਬਸ ਅੱਖਾਂ ਬੰਦ ਤੇ ਉਹ ਬਾਬਾ ਜੀ ਦੇ ਕੋਲ ਸੇਠ ਬੈਠਾ ਰਿਹਾ ਤੇ ਬਾਬਾ ਜੀ ਨੇ ਕਿਹਾ, ਭਾਈ, ਘੱਟ ਤੋਲਣਾ ਬੰਦ ਕਰ ਦੇ, ਫਿਰ ਦੇਖੀਂ ਕਿਵੇਂ ਕੰਮ ਵਿੱਚ ਬਰਕਤ ਪੈਂਦੀ ਹੈ, ਗੁਰੂ ਨਾਨਕ ਸਾਹਿਬ ਕਿਰਪਾ ਕਰਨਗੇ। ਉਸ ਸਮੇਂ ਉਹ ਬੰਦਾ ਸਿਰ ਤੋਂ ਲੈ ਕੇ ਪੈਰ ਤੱਕ ਹਿੱਲ ਗਿਆ। ਸਾਧ ਸੰਗਤ ਜੀ, ਉਸਨੇ ਕਿਹਾ, ਇਹਨੂੰ ਕਿਵੇਂ ਪਤਾ ਲੱਗ ਗਿਆ? ਮੈਂ ਕੁਝ ਨਾ ਕੁਝ ਘੱਟ ਤੋਲ ਕੇ ਪੈਸੇ ਜੋੜਨਾ ਚਾਹੁੰਦਾ ਸੀ, ਪਰ ਬਰਕਤ ਨਹੀਂ ਪੈਂਦੀ ਸੀ। ਸਾਧ ਸੰਗਤ ਜੀ, ਜਦੋਂ ਸਾਧੂ ਸੰਤਾਂ ਨੇ ਕਿਹਾ ਨਾ ਘੱਟ ਨਾ ਤੋਲਿਆ ਕਰ, ਬਰਕਤ ਆਪੇ ਪੈਣੀ ਸ਼ੁਰੂ ਹੋ ਜਾਵੇਗੀ। ਉਸ ਤੋਂ ਬਾਅਦ ਉਹ ਬਾਬਾ ਜੀ ਫਿਰ ਚੁੱਪ ਕਰ ਗਏ ਤੇ ਉਹ ਸੇਠ ਵੀ ਉੱਥੇ ਬੈਠਾ ਰਿਹਾ ਤੇ ਉਸਨੇ ਬਾਬਾ ਜੀ ਨੂੰ ਵੀ ਉਸ ਸੇਠ, ਕੋਈ ਉਪਦੇਸ਼ ਹੋਰ ਦੱਸੋ ਬਾਬਾ ਜੀ। ਫਿਰ ਉਸਨੇ ਆਪਣੇ ਮਨ ਵਿੱਚ ਸੋਚ ਲਿਆ ਕਿ ਅੱਜ ਤੋਂ ਬਾਅਦ ਮੈਂ ਕਦੇ ਵੀ ਘੱਟ ਨਹੀਂ ਤੋਲਣਾ। ਸਾਧ ਸੰਗਤ ਜੀ, ਮੈਂ ਕਿਸੇ ਨਾਲ ਵੀ ਬੇਈਮਾਨੀ ਨਹੀਂ ਕਰਨੀ। ਤੇ ਸਾਧ ਸੰਗਤ ਜੀ, ਜਿਹੜੇ ਲੋਕ ਕਿਰਤ ਨਾਲ ਬੇਈਮਾਨੀ ਕਰਦੇ ਨੇ, ਉਹ ਕਿਰਤ ਕਰਨ, ਸੇਵਾ ਕਰਨ, ਉਹ ਤਾਂ ਵੀ ਰੱਬ ਨੂੰ ਚੰਗੇ ਨਹੀਂ ਲੱਗਦੇ। ਸਾਧ ਸੰਗਤ ਜੀ, ਜਦੋਂ ਫਿਰ ਸੇਠ ਨੇ ਉਹ ਉਪਦੇਸ਼ ਧਾਰਨ ਕਰ ਲਿਆ ਤੇ ਉਸ ਦਿਨ ਤੋਂ ਘੱਟ ਤੋਲਣਾ ਬੰਦ ਕਰ ਦਿੱਤਾ। ਤੇ ਜਦੋਂ ਉਸਦੇ ਕੋਲ ਗਾਹਕ ਆਉਣੇ ਸ਼ੁਰੂ ਹੋ ਗਏ, ਕੋਈ ਕਹਿੰਦਾ ਮੈਨੂੰ 2 ਕਿਲੋ ਚੀਨੀ ਦੇ ਦੇ, ਕੋਈ ਕਹਿੰਦਾ ਮੈਨੂੰ 4 ਕਿਲੋ ਦੇ ਦੇ। ਸਾਧ ਸੰਗਤ ਜੀ, ਹੁਣ ਜਦੋਂ ਬੇਈਮਾਨੀ ਨਹੀਂ ਕਰਨੀ ਤੇ ਫਿਰ ਉਹ ਸੇਠ ਗਾਹਕਾਂ ਨੂੰ ਕਹਿਣ ਲੱਗਾ ਕਿ ਤੁਸੀਂ ਆਪੇ ਤੋਲ ਲਵੋ। ਤਾਂ ਸਾਧ ਸੰਗਤ, ਜਦੋਂ ਉਸਨੇ ਫਿਰ ਬੇਈਮਾਨੀ ਕਰਨੀ ਛੱਡ ਦਿੱਤੀ ਤਾਂ ਉਸਦੇ ਕਾਰੋਬਾਰ ਵਿੱਚ ਬਰਕਤ ਪੈਣੀ ਸ਼ੁਰੂ ਹੋ ਗਈ ਤੇ ਫਿਰ ਗਾਹਕਾਂ ਦੀ ਗਿਣਤੀ ਵਧਣ ਲੱਗ ਪਈ ਤੇ ਬਹੁਤ ਦੂਰੋਂ ਦੂਰੋਂ ਲੋਕ ਅਤੇ ਛੋਟੇ ਦੁਕਾਨਦਾਰ ਉਸ ਕੋਲੋਂ ਸਮਾਨ ਲੈਣ ਲੱਗ ਪਏ। ਤੇ ਸਾਧ ਸੰਗਤ ਜੀ, ਹੌਲੀ ਹੌਲੀ 3-4 ਸਾਲਾਂ ਵਿੱਚ ਉਹ ਸੇਠ ਦਾ ਕਾਰੋਬਾਰ ਇੰਨਾ ਵੱਡਾ ਹੋ ਗਿਆ ਤੇ ਉਹ ਵੀ ਬਹੁਤ ਅਮੀਰ ਹੋ ਗਿਆ। ਸਾਧ ਸੰਗਤ ਜੀ, ਕਹਿੰਦੇ ਆ ਨਾ, ਕਹਿੰਦੇ ਹਨ ਕਿ ਜਦੋਂ ਆਪਾਂ ਆਪਣੇ ਕਾਰੋਬਾਰ ਦੀ ਇੱਜ਼ਤ ਕਰਦੇ ਹਾਂ ਤੇ ਨਿਮਰਤਾ ਨਾਲ ਕਰਦੇ ਹਾਂ ਤੇ ਕਾਰੋਬਾਰ ਵਿੱਚ ਬਰਕਤ ਪੈਂਦੀ ਹੈ। ਉਹ ਸੇਠ ਇੰਨਾ ਅਮੀਰ ਹੋ ਗਿਆ ਕਿ ਉਸਨੇ ਤੋਲਣ ਵਾਲੇ ਵੱਟੇ ਵੀ ਸੋਨੇ ਦੇ ਤਿਆਰ ਕਰਵਾ ਲਏ। ਸਾਧ ਸੰਗਤ ਜੀ, ਫਿਰ ਇੱਕ ਦਿਨ ਉਸਦੇ ਮਨ ਵਿੱਚ ਆਇਆ ਕਿ ਮੈਂ ਹੰਸਾਲੀ ਸਾਹਿਬ ਬਾਬਾ ਜੀ ਕੋਲ ਦੱਸ ਜਾਵਾਂ ਤੇ ਬਾਬਾ ਜੀ ਨੂੰ ਦੱਸ ਕੇ ਆਵਾਂ ਕਿ ਮੇਰੇ ਕਾਰੋਬਾਰ ਵਿੱਚ ਬਰਕਤ ਪੈ ਗਈ। ਤੇ ਉਹ ਬਾਬਾ ਜੀ ਦੇ ਕੋਲ ਚਲਾ ਗਿਆ। ਫਿਰ ਹੁਣ ਉਹ ਆਪਣੇ ਵੱਟੇ ਲੈ ਕੇ ਬਾਬਾ ਜੀ ਕੋਲ ਚਲਾ ਗਿਆ ਤੇ ਸਾਧ ਸੰਗਤ ਜੀ, ਸੇਠ ਜਾ ਕੇ ਬਾਬਾ ਜੀ ਨੂੰ ਕਹਿੰਦਾ, ਮਹਾਂਪੁਰਖੋ, ਤੁਹਾਡੇ ਬੋਲਾਂ ਨਾਲ ਬਰਕਤ ਪਈ ਹੈ। ਜਦੋਂ ਸੇਠ ਇੰਨਾ ਕਿਹਾ ਤਾਂ ਬਾਬਾ ਜੀ ਦੇ ਮੂੰਹ ਉੱਪਰ ਨਾ ਚੁੱਕਿਆ। ਤੇ ਫਿਰ ਸੇਠ ਨੇ ਕਿਹਾ ਕਿ ਮਹਾਂਪੁਰਸ਼ੋ, ਕੋਈ ਹੋਰ ਉਪਦੇਸ਼ ਦਿਓ। ਤੇ ਫਿਰ ਬਾਬਾ ਜੀ ਨੇ ਉਸ ਨੂੰ ਥੋੜ੍ਹੀ ਦੇਰ ਬਾਅਦ ਕਿਹਾ, ਹੁਣ ਤੇ ਤੂੰ ਅਮੀਰ ਹੋ ਗਿਆ ਵਾ, ਵੱਟੇ ਵੀ ਤੂੰ ਸੋਨੇ ਦੇ ਬਣਾ ਲਏ ਨੇ, ਹੁਣ ਕੀ ਚਾਹੁੰਦਾ ਵਾ? ਸਾਧ ਸੰਗਤ ਜੀ, ਉਹ ਸੇਠ ਬੋਲਿਆ ਕਿ ਕੋਈ ਹੋਰ ਉਪਦੇਸ਼ ਦਿਓ ਬਾਬਾ ਜੀ। ਸਾਧ ਸੰਗਤ, ਜਦੋਂ ਬਾਬਾ ਜੀ ਨੇ ਫਿਰ ਇੱਕ ਗੱਲ ਕਹੀ ਕਿ ਜਾ ਫਿਰ ਜਿਹੜੇ ਆਹ ਤੂੰ ਸੋਨੇ ਦੇ ਵੱਟੇ ਚੱਕੀ ਫਿਰਦਾ, ਜਾ ਕੇ ਇਸ ਨੂੰ ਨਦੀ ਵਿੱਚ ਸੁੱਟ ਦੇ। ਸਾਧ ਸੰਗਤ ਜੀ, ਫਿਰ ਉਹ ਸੇਠ ਦੇ ਮਨ ਵਿੱਚ ਆਇਆ ਕਿ ਪਹਿਲਾਂ ਵੀ ਉਪਦੇਸ਼ ਮੰਨਿਆ ਸੀ ਤੇ ਇਹ ਵੀ ਉਪਦੇਸ਼ ਮੰਨਣਾ ਹੈ। ਸਾਧ ਸੰਗਤ ਜੀ, ਫਿਰ ਉਹ ਸੇਠ ਵੱਟੇ ਨਦੀ ਵਿੱਚ ਸੁੱਟਣ ਲਈ ਚਲਾ ਗਿਆ। ਸਾਧ ਸੰਗਤ ਜੀ, ਉਸਨੇ ਫਿਰ ਨਦੀ ਕੋਲ ਜਾ ਕੇ ਉਹ ਸਾਰੇ ਵੱਟੇ ਨਦੀ ਵਿੱਚ ਸੁੱਟ ਦਿੱਤੇ ਤੇ ਵੱਟੇ ਸੁੱਟ ਕੇ ਵਾਪਿਸ ਆ ਗਿਆ। ਸਾਧ ਸੰਗਤ ਜੀ, ਫਿਰ 2-4 ਦਿਨ ਲੰਘ ਗਏ ਤੇ ਫਿਰ ਸਾਧ ਸੰਗਤ ਜੀ, ਨਦੀ ਦੇ ਦੂਜੇ ਪਾਸੇ ਤੋਂ ਚੀਜ਼ਾਂ ਖਰੀਦਣ ਵਾਸਤੇ ਛੋਟੇ ਦੁਕਾਨਦਾਰ ਵਾਲੇ ਆਉਂਦੇ ਸੀ। ਫਿਰ ਕੁਝ ਕੁਝ ਗਾਹਕ ਉਸ ਸੇਠ ਕੋਲ ਸੌਦਾ ਲੈਣ ਆਏ। ਜਦੋਂ ਉਹਨਾਂ ਗਾਹਕਾਂ ਨੇ ਨਦੀ ਪਾਰ ਕਰਦੇ ਹੋਏ ਤਾਂ ਉਸਦੇ ਪੈਰ ਵਿੱਚ ਕੁਛ ਚੁੱਭ ਗਿਆ, ਤਾਂ ਜਦੋਂ ਉਸਨੇ ਦੇਖਿਆ ਤਾਂ ਉਹ ਇੱਕ ਸੋਨੇ ਦਾ ਪੱਥਰ ਸੀ। ਸਾਧ ਸੰਗਤ ਜੀ, ਜਦੋਂ ਉਸਨੇ ਫਿਰ ਗੌਰ ਨਾਲ ਵੇਖਿਆ ਤਾਂ ਉਹ ਸੋਨੇ ਦੀ ਚੀਜ਼ ਸੀ। ਸਾਧ ਸੰਗਤ ਜੀ, ਫਿਰ ਉਸਨੇ ਵੱਟੇ ਨੂੰ ਹੱਥ ਵਿੱਚ ਚੁੱਕ ਲਿਆ ਤੇ ਉੱਥੇ ਹੀ ਉਸਨੂੰ ਸੋਨੇ ਦੇ ਦੋ ਵੱਟੇ ਹੋਰ ਲੱਭ ਪਏ। ਸਾਧ ਸੰਗਤ ਜੀ, ਫਿਰ ਉਹ ਬੰਦੇ ਨੇ ਆਪਣੇ ਸਾਥੀਆਂ ਨੂੰ ਕਿਹਾ ਕਿ ਇਹ ਵੱਟੇ ਸੋਨੇ ਦੇ ਹਨ ਤੇ ਕਿੱਥੇ ਆਏ ਹਨ? ਤਾਂ ਉਹ ਫਿਰ ਇੱਕ ਸਾਥੀ ਨੇ ਕਿਹਾ ਕਿ ਸੋਨੇ ਦੇ ਵੱਟੇ ਸਿਰਫ ਇੱਕ ਸੇਠ ਕੋਲ ਹੀ ਹਨ। ਸਾਧ ਸੰਗਤ ਜੀ, ਉਹ ਸੇਠ ਬੜਾ ਇਮਾਨਦਾਰ ਸੀ ਤੇ ਕਿਸੇ ਨਾਲ ਵੀ ਬੇਈਮਾਨੀ ਨਹੀਂ ਸੀ ਕਰਦਾ। ਇਸ ਕਰਕੇ ਆਪਾਂ ਨੂੰ ਇਹ ਵੱਟੇ ਉਸ ਨੂੰ ਵਾਪਿਸ ਦੇਣੇ ਚਾਹੀਦੇ ਹਨ। ਹੋ ਸਕਦਾ ਹੈ ਕੋਈ ਚੋਰੀ ਕਰਕੇ ਲੈ ਗਿਆ ਹੋਵੇ ਤੇ ਉਸਨੇ ਨਦੀ ਵਿੱਚ ਸੁੱਟ ਦਿੱਤੇ ਹੋਣ। ਸਾਧ ਸੰਗਤ ਜੀ, ਉਹ ਵੱਟੇ ਨਦੀ ਵਿੱਚ ਵਗ ਗਏ ਹੋਣ। ਸਾਧ ਸੰਗਤ ਜੀ, ਫਿਰ ਉਹ ਗਾਹਕ ਸੇਠ ਦੀ ਦੁਕਾਨ 'ਤੇ ਪਹੁੰਚ ਗਏ ਤੇ ਫਿਰ ਉਹ ਸੇਠ ਨੂੰ ਸੋਨੇ ਦੇ ਵੱਟੇ ਦੇ ਕੇ ਕਹਿਣ ਲੱਗੇ, ਸੇਠ ਜੀ, ਆਹ ਸੋਨੇ ਦੇ ਵੱਟੇ ਸਿਰਫ ਤੁਹਾਡੇ ਕੋਲ ਹੀ ਨੇ। ਸਾਧ ਸੰਗਤ ਜੀ, ਜਦੋਂ ਇਹ ਸਾਨੂੰ ਨਦੀ ਦੇ ਕਿਨਾਰੇ ਤੋਂ ਮਿਲੇ ਨੇ ਤੇ ਇਹ ਸੋਨੇ ਦੇ ਵੱਟੇ ਤੁਹਾਡੀ ਅਮਾਨਤ ਹੈ, ਆਹ ਲਓ ਤੁਸੀਂ ਆਪਣੇ ਸੋਨੇ ਦੇ ਵੱਟੇ। ਤੇ ਸੇਠ ਨੇ ਫਿਰ ਵੱਟੇ ਫੜੇ ਨਾ ਤੇ ਕਹਿੰਦਾ, ਮੈਂ ਨਹੀਂ ਫੜਨੇ। ਪਰ ਜਦੋਂ ਉਸਨੇ ਵਾਰ-ਵਾਰ ਕਿਹਾ ਤਾਂ ਉਸਦਾ ਮਨ ਵੈਰਾਗ ਨਾਲ ਤਰ ਗਿਆ। ਸਾਧ ਸੰਗਤ ਜੀ, ਸੇਠ ਨੇ ਉਹਨਾਂ ਗਾਹਕਾਂ ਨੂੰ ਕਿਹਾ ਕਿ ਇੱਕ ਮਿੰਟ ਠਹਿਰੋ, ਮੈਂ ਤੁਹਾਨੂੰ ਸੌਦਾ ਬਾਅਦ ਵਿੱਚ ਦੇਵਾਂਗਾ। ਸਾਧ ਸੰਗਤ ਜੀ, ਉਹ ਸੇਠ ਵੱਟੇ ਲੈ ਕੇ ਗੁਰੂ ਸਾਹਿਬ ਧੰਨ ਧੰਨ ਬਾਬਾ ਅਜੀਤ ਜੀ ਕੋਲ ਚਲਾ ਗਿਆ। ਕਹਿੰਦੇ, ਮਹਾਂਪੁਰਸ਼ੋ, ਮੈਂ ਕਸਮ ਚੁੱਕ ਕੇ ਕਹਿੰਦਾ ਹਾਂ ਕਿ ਜੋ ਤੁਸੀਂ ਵਚਨ ਕਹੇ ਸੀ ਉਹ ਮੈਂ ਮੰਨਿਆ ਸੀ। ਮੈਂ ਵੱਟੇ ਨਦੀ ਵਿੱਚ ਸੁੱਟ ਦਿੱਤੇ ਸੀ, ਪਰ ਬਾਬਾ ਜੀ 3-4 ਦਿਨਾਂ ਬਾਅਦ ਕਿਸੇ ਬੰਦੇ ਨੂੰ ਲੱਭ ਪਏ ਤੇ ਉਹ ਫਿਰ ਮੈਨੂੰ ਵਾਪਿਸ ਦੇਣ ਲਈ ਆ ਗਿਆ। ਸਾਧ ਸੰਗਤ ਜੀ, ਮੈਂ ਕੀ ਕਰਾਂ ਦੱਸੋ? ਤਾਂ ਬਾਬਾ ਜੀ ਨੇ ਵਚਨ ਕੀਤੇ ਕਿ ਤੁਸੀਂ ਇਹ ਵੱਟਿਆਂ ਨੂੰ ਆਪਣੇ ਘਰ ਲੈ ਜਾਓ। ਸਾਧ ਸੰਗਤ ਜੀ, ਜਦੋਂ ਉਹ ਘਰੇ ਲੈ ਗਿਆ, ਸਾਧ ਸੰਗਤ ਜੀ, ਤਾਂ ਹੀ ਕਹਿੰਦੇ ਨੇ ਕਿ ਹੱਕ ਨਾਲ ਕੀਤੀ ਕਮਾਈ ਹਲਾਲ ਦੀ ਹੋਵੇ ਤੇ ਉਹ ਨਦੀਆਂ ਵਿੱਚੋਂ ਵੀ ਵਾਪਿਸ ਘਰ ਲੈ ਆ ਜਾਂਦੀ ਹੈ। ਸਾਧ ਸੰਗਤ ਜੀ, ਚੇਤੇ ਰੱਖਿਓ, ਜਿਹੜਾ ਹੱਕ ਹਲਾਲ ਦੀ ਕਮਾਈ ਕਰਦਾ, ਉਹ ਕੀਤੀ ਹੋਈ ਕਮਾਈ ਰੱਬ ਦੀ ਦਰਗਾਹ ਤੱਕ ਵੀ ਜਾਂਦੀ ਹੈ। ਸਾਧ ਸੰਗਤ ਜੀ, ਕਹਿੰਦੇ ਨੇ ਜਾਂ ਤਾਂ ਸਾਧੂਆਂ ਦੀ ਸੰਗਤ ਨਾ ਕਰੀਏ, ਜੇ ਸੰਗਤ ਕਰੀਏ ਤਾਂ ਸੱਤ ਵਚਨ ਕਹਿ ਕੇ ਮੰਨੀਏ। ਸਾਧ ਸੰਗਤ ਜੀ, ਇਸੇ ਤਰ੍ਹਾਂ ਇੱਕ ਸੇਠ ਨੇ ਬਾਬਾ ਜੀ ਦੇ ਵਚਨ ਮੰਨ ਕੇ ਉਸਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਹਾਸਿਲ ਕਰ ਲਿਆ। ਸਾਧ ਸੰਗਤ ਜੀ, ਸਭ ਨੂੰ ਇਹੀ ਕਹਿਣਾ ਹੈ ਕਿ ਨਿਮਰਤਾ ਨਾਲ ਤੇ ਹੱਕ ਦੀ ਕਮਾਈ ਹੀ ਕਰੋ। ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਜੀ। ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਦੇਖਣ ਲਈ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।